Sadak Surakhya Force, ਇਹ ਨਵੀਂ ਕਿਸਮ ਦੀ ਇੱਕ ਅਸੀਂ ਪਹਿਲ ਕੀਤੀ ਜਿਹਦੀ ਦੇਸ਼ ਦੇ ਵਿੱਚ ਬਹੁਤ ਪ੍ਰਸ਼ੰਸਾ ਹੋ ਰਹੀ ਹੈ। ਪੰਜਾਬ ਜਿਹੜਾ ਉਹ ਸਭ ਤੋਂ ਟੌਪ ਤੇ ਸੀ ਸੜਕ ਹਾਦਸਿਆਂ ਦੇ ਵਿੱਚ, ਮੌਤਾਂ ਦੇ ਵਿੱਚ। ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਤਾਂ ਮੈਂ ਉੱਥੇ ਡਾਟਾ ਕਢਾਇਆ ਸੀ, ਉਸ ਵੇਲੇ 14 ਜਾਂ 15 ਪਰ ਡੇ, ਜੇ ਇਹਨੂੰ ਆਪਾਂ ਮਹੀਨੇ ਨਾਲ ਤੇ ਸਾਲ ਨਾਲ ਗੁਣਾ ਕਰ ਲਈਏ ਤਾਂ 5000 ਤੋਂ ਉੱਪਰ ਬਣਦਾ। SSF ਬਣਾਈ, Sadak Surakhya Force, ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਹੁਣ ਤੱਕ ਸੜਕ ਤੇ ਔਨ the spot ਜਿਹੜੀਆਂ ਮੌਤਾਂ ਹੁੰਦੀਆਂ ਸੀ ਉਹਨਾਂ ਦੇ ਵਿੱਚ 48 ਤੋਂ 50% ਦੀ ਕਮੀ ਆ ਗਈ। ਇਹ ਮੈਂ ਨਹੀਂ ਕਹਿ ਰਿਹਾ, ਇਹ ਇੱਕ ਰਾਜ ਸਭਾ ਦੇ ਵਿੱਚ ਸਵਾਲ ਆਇਆ ਤਾਂ ਉੱਥੇ ਦੇਸ਼ ਦੇ ਟਰਾਂਸਪੋਰਟ ਮੰਤਰੀ ਨੇ ਇੱਕ ਜਵਾਬ ਦੌਰਾਨ ਦੱਸਿਆ। ਮੈਂ ਉਹਨਾਂ ਜਵਾਨਾਂ ਨੂੰ, ਸਾਰਿਆਂ ਨੂੰ, ਮੁੰਡੇ ਕੁੜੀਆਂ ਨੂੰ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਬਹੁਤ ਸਾਰੀਆਂ ਜਾਨਾਂ ਬਚਾਈਆਂ। ਕੱਲੀਆਂ ਜਾਨਾਂ ਨਹੀਂ ਬਚਾਈਆਂ, ਕਈ ਕਰੋੜਾਂ ਰੁਪਈਏ ਦੀ ਕੀਮਤ ਦਾ ਸੋਨਾ, ਜੇਵਰਾਤ ਜਾਂ ਕੈਸ਼, ਉਹ ਵੀ ਉਹਨਾਂ ਲੋਕਾਂ ਦੇ ਘਰਾਂ 'ਚ ਪਹੁੰਚਾਇਆ। ਕਿਉਂਕਿ ਜਦੋਂ ਐਕਸੀਡੈਂਟ ਹੋ ਜਾਂਦਾ ਆਪਾਂ ਇਹ ਨਹੀਂ ਦੇਖਦੇ ਕਿ ਮੇਰਾ ਪਰਸ ਕਿੱਥੇ ਹੈ, ਕੋਈ ਪਰਿਵਾਰ ਹੈ, ਵਿਆਹ ਤੇ ਜਾ ਰਿਹਾ, ਉਹ ਤਾਂ ਜਾਨ ਬਚਾਉਣ ਦੀ ਉਦੋਂ ਲੱਗੀ ਹੁੰਦੀ ਹੈ, ਉਦੋਂ ਕੋਈ ਪਰਸ ਦੇਖਣ ਦੀ ਜਾਂ ਸੋਨਾ ਸਾਂਭਣ ਦੀ ਥੋੜ੍ਹੀ ਹੁੰਦੀ ਹੈ। ਆਮ ਤੌਰ ਤੇ ਕੋਈ ਲੈ ਜਾਂਦਾ ਸੀ, ਕੋਈ ਚੋਰੀ ਹੋ ਜਾਂਦੇ ਸੀ ਉਹ ਚੀਜ਼ਾਂ। ਪਰ Sadak Surakhya Force ਨੂੰ ਇਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ ਹੈ ਕਿ ਕੁਝ ਬੰਦੇ ਜਿਹੜੇ ਉਹ ਫਸਟ ਏਡ ਦੇ ਕੇ ਬਲੀਡਿੰਗ ਰੋਕਣਗੇ, ਹਸਪਤਾਲ ਲੈ ਜਾਣਗੇ, ਬਾਕੀ ਬੰਦੇ ਉਸ ਗੱਡੀ ਦੇ ਵਿੱਚ ਜੋ ਸਮਾਨ ਹੈ ਉਹਨੂੰ ਲਿਖਣਗੇ, ਕੈਮਰੇ ਤੇ ਉਹਦੀ ਵੀਡੀਓ ਬਣੂਗੀ ਤੇ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਚ ਉਹਨਾਂ ਨੂੰ ਵਾਰਸਾਂ ਨੂੰ ਉਹ ਦੇ ਕੇ ਆਉਣਗੇ।